ਇੱਧਰ ਨੂੰ ਆ ਜਾਓ ਜੀ, ਇੰਟਰੋਡਕਸ਼ਨ ਕਰਾਓ ਜੀ ਆਪਣੀ। ਕੁੜੀਆਂ ਦਾ ਨਾਮ ਰੱਖਿਆ ਰੈਂਬੋ, ਕਾਲੇ ਤੋਂ ਸੁਨੱਖਾ। ਸਤਿ ਸ਼੍ਰੀ ਅਕਾਲ। ਹਾਏ ਹਾਏ, ਇੰਨਾ ਉਹਨੂੰ ਰਿੰਗਦੀ ਆ। ਸਵਾਗਤ ਹੈ ਤੁਹਾਡਾ ਸਾਡੇ ਛੋਟੇ ਛੋਟੇ ਬਲੌਗ ਦੇ ਵਿੱਚ। ਸਾਡੇ ਘਰੇ ਨਵਾਂ ਮੈਂਬਰ ਆਇਆ ਤੇ ਇਹ ਗੁੱਥਮ ਗੁੱਥੀ ਹੋ ਰਿਹਾ। ਕਹਿ ਰਹੇ ਰਾਟ ਪਾ ਰੱਖਿਆ ਹੈ। ਹੈਂ? ਕੀ ਕਹਿੰਦਾ? ਇਹ ਐਂ ਸਮਝੀ ਜਾਂਦਾ ਵੀ ਦੁੱਧ ਪੀ ਰਿਹਾ ਮੈਂ, ਹੱਥ ਚੱਟੀ ਜਾਂਦਾ ਇਹ, ਦੇਖ ਲਾ।
ਮੈਂ ਪਾਣੀ ਉਂਗਲੀ।
ਹਾਏ ਹਾਏ, ਪਾਣੀ ਨਹੀਂ ਆ, ਦੰਦੀਆਂ ਵੱਢਦਾ, ਉੱਪਰੋਂ ਪੈਰ ਰੱਖਦਾ ਹੈ।
ਮੈਂ ਪਾਣੀ ਆ।
ਮਾਈ ਨੇ ਖਾ ਜਾਊਗਾ।
ਕੁਛ ਨਹੀਂ ਹੁੰਦਾ।
ਹੈ?
ਕੁਛ ਨਹੀਂ।
ਆ ਦੇਖ ਦੁੱਧ ਨੂੰ ਕਿਵੇਂ ਕਰਦਾ ਹੈ।
ਕਰੂਗਾ ਯਾਰ, ਪਿੱਛੇ ਹਟ।
ਹਾਂ, ਚਲ ਉਧਰ ਹੋ, ਉਧਰ ਹੋਊਗਾ।
ਮੈਂ ਵੀ ਉਂਗਲੀ ਮੂੰਹ ਚ ਪਾਉਂ।
ਦਾਣਾ ਪਾਉਂਗਾ, ਡੰਡਾ ਲੈ ਕੇ ਖੜੋਗੇ। ਇਹ ਹੈ ਸਾਡਾ
ਡੱਡੂ ਵਲੌਗ, ਡੱਡੂ।
ਇਹਦਾ ਨਾਮ ਰੱਖਾ, ਕੀ ਨਾਮ ਰੱਖੀਏ ਇਹਦਾ?
ਰੈਂਬੋ।
ਸਾਰੇ ਸੁਜੈਸਟ ਕਰੋ, ਰੈਂਬੋ।
ਸੁਜੈਸਟ?
ਸਾਰੇ ਦੱਸੋ ਇਹਦਾ ਕੀ ਨਾਮ ਰੱਖੀਏ ਬਈ, ਫਿਰ ਉਹੀ ਜਿਹੜਾ ਜ਼ਿਆਦਾ ਉਹ ਹੋਊਗਾ, ਜ਼ਿਆਦਾ ਵੋਟਾਂ ਹੋਣਗੀਆਂ ਜਿਹਦੇ ਨਾਮ ਤੇ, ਉਹ ਰੱਖ ਲਾਂਗੇ ਕਿ ਨਹੀਂ?
ਸੁਜੈਸਟ, ਡਿਸਾਈਡ।
ਇਹ ਬਹੁਤ ਛੋਟਾ ਜਿਹਾ
ਛੋਟੀ ਜੀਭ ਵਾਲਾ ਰੱਖ ਦਿੰਦੇ ਇਹਦਾ ਨਾਮ।
ਹੈਂ?
ਛੋਟੀ ਜੀਭ ਵਾਲਾ।
ਛੋਟੀ ਜੀਭ ਵਾਲਾ ਆਪ ਵੀ ਛੋਟਾ ਹੀ ਹੈ।
ਉਹ ਤੇਰੀ ਨੂੰ ਦੇਖਿਆ।
ਹੱਥ ਲਪੇਟਦਾ।
ਐਕਸੀਡੈਂਟ ਹੋ ਗਿਆ ਜੀ, ਐਕਸੀਡੈਂਟ।
ਐਕਸੀਡੈਂਟ ਹੋ ਗਿਆ ਜੀ, ਮੇਜਰ ਫਾਇਰ ਹੋ ਗਿਆ, ਮੇਜਰ ਫਾਇਰ।
ਪੁਲਿਸ ਆ ਗਈ, ਪੁਲਿਸ।
ਪਰਾਂ ਹਟ, ਮਾੜਾ ਜਿਹਾ ਇਹਨੂੰ ਪਰਾਂ ਕਰ, ਮੈਂ
ਮੰਮਾ, ਪੁਲਿਸ ਆ ਗਈ, ਪੁਲਿਸ।
ਦਵਾਈ ਲੈ ਕੇ ਆਉਂਦਾ।
ਮੈਂ ਵੀ ਇਹਦੇ ਮੂੰਹ 'ਚ ਉਂਗਲੀ ਪਾ ਦਾਂ?
ਹਾਂ, ਇਹਨੂੰ ਨਾ, ਬਛਰੂ ਨੂੰ।
ਪਰਾਂ ਕਿੱਥੇ ਨੇ?
ਨਾਲੇ ਇਹਨੂੰ ਬੜਾ ਬੰਦ।
ਬਸ ਲੋੜ ਹੀ ਨਹੀਂ ਇਹਨੂੰ ਕੀ ਕਰਾਂ?
ਦੁੱਧ ਪਿਲਾ
ਟਾਕੀ ਲੱਗ ਜੂਗੀ।
ਮੇਰੀ
ਉਹ ਕੱਟੀ ਨੇ ਹੈ ਨਹੀਂ ਉਹਨੂੰ ਸੁਵਿਧਾ ਉੱਥੇ, ਠੀਕ ਆ। ਉਹਨੂੰ
ਇਹਨੂੰ ਕਿੱਥੇ ਸੁਵਿਧਾ ਕਰਾਂ?
ਹਾਂ?
ਕਿੱਥੇ ਕਰਾਂ ਸੁਵਿਧਾ?
ਹੈ ਨਹੀਂ, ਇਹ ਇੱਥੇ ਖੁਸ਼ ਨਹੀਂ ਹੈਗੀ।
ਐਨੇ ਵੀ ਮੋਂ ਕੀਤੀ।
ਮਾਰਦੀ ਹੈ। ਹੈਂ?
ਐਨੇ ਵੀ ਮੋਂ ਕੀਤੀ। ਸੁਣੀ ਤੁਸੀਂ?
ਇਹਦਾ ਮੋਂ ਕਰੂਗਾ ਹੀ, ਟਾਈਮ ਹੋਵੇ ਇਹਦਾ ਮੋਂ।
ਅੱਛਾ, ਮੋਂ ਦਾ ਕਿਹੜਾ ਟਾਈਮ ਹੁੰਦਾ? 2 ਵਜੇ ਮੋਂ ਦਾ ਟਾਈਮ ਹੁੰਦਾ ਹੈ। 5 ਵੱਜ ਕੇ 53 ਮਿੰਟਸ 'ਤੇ ਆ ਮੋਂ ਕਰਦੀ ਆ। ਜਿਹਨੇ ਮੋਂ ਸੁਣਨੀ ਆ, 5 ਵੱਜ ਕੇ 53 ਮਿੰਟਸ 'ਚ ਆ ਜਾਓ। ਸੈਕਿੰਡ ਨਹੀਂ ਪਤਾ।
ਕਰੀਏ ਕਿਸੇ ਦੇ ਕਹੇ ਦੇ। ਇਹਨੂੰ ਕਹਿ ਰਹੀ ਹਾਂ, ਕਹਿ ਰਿਹਾ ਮੋਂ ਮੋਂ ਕਰਦਾ ਹੈ। ਮੈਂ ਕਿਹਾ ਦੁੱਧ ਦਾ ਟਾਈਮ ਹੋ ਗਿਆ, ਤਾਂ ਕਰਦਾ ਹੈ। ਤੁਸੀਂ ਇੰਨੀ ਗਰਮੀ ਨਾਲ ਕਿੱਥੇ ਪਏ ਹੋ?
ਇਹ ਲਾ ਕੇ ਆਇਆ।
ਮੱਖੀਆਂ ਬੈਠ ਰਹੀਆਂ ਨੇ ਮੇਰੇ ਉੱਤੇ।
ਉਹ ਲਿਆ ਇਹਦੀ ਪੀਪੀ ਜੀ।
ਹਾਂ?
ਪੀਪੀ।
ਪੀਪੀ ਲਿਆ ਤਾਂ ਹੁਣ ਉਹ ਦੇ ਪੀਪੀ ਬੈਠ ਤੇ।
ਜੇ ਇਹਨੂੰ ਆਪਾਂ ਲਾ ਲਈਏ ਦੂਏ ਲੋਟ ਚਲਾਣ।
ਤੁਰ ਨਹੀਂ।
ਲੱਗ ਜੂਗਾ।
ਤੁਰ ਪੈਂਦਾ।
ਮੈਂ ਕਹਿੰਦੀ ਤਾਂ ਮਿਲ ਜੂਗੀ ਆਹ।
ਇਹ ਲੱਗ ਤਾਂ ਜਾਊਗਾ।
ਹਾਂ।
ਇਹ ਹੁਣ ਆਪਾਂ ਨਹੀਂ ਗੱਲ। ਬੈਠੀ ਦੁੱਧ ਨਹੀਂ ਹੈ ਨਾ।
ਛਡਾਉਣਾ ਔਖਾ ਹੋਊਗਾ।
ਹਾਂ। ਹੁਣ ਤੈਨੂੰ ਕੜਾਵਾ, ਹੁਣ ਤਾਂ ਪਾਸ ਨੂੰ ਜੂਗੀ ਇਹ। ਪੰਜ ਚਾਰ ਦਿਨ ਦੇਖਣੇ।
ਹਾਂ, ਹਾਂ। ਨਹੀਂ ਖਾਂਦੀ। ਵਿੱਚ ਸਾਨੂੰ ਵੀ ਲੈਣਾ, ਥੱਲੇ ਉਹੀ।
ਹੁਣ ਦੀ ਠੀਕ।
ਸਾਨੂੰ ਵੀ ਲੈਣਾ, ਹੈਂ?
ਹੁਣ ਮੈਂ ਸੁਣ ਰਿਹਾ, ਉਹਦੇ ਦੂਆ ਥਾਂ ਆਪੇ ਫੜਦਾ ਕਰਦੇ ਪਿੱਛੇ।
ਆਪੇ ਫੜਨਾ। ਹਾਂ। ਤੇਜ਼ ਆ।
ਹੁਣ ਢਿੱਲੀ ਪੈ ਗਈ।
ਮੈਂ ਤਾਂ ਚੁਸਤ ਆ। ਬਸ, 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 ਬਸ।
ਕੋਈ ਨਹੀਂ, ਕੋਈ ਨਹੀਂ, ਲਾ ਦਿਆ ਕਰਾਂਗੇ।
ਲੱਤ ਦੁਖ ਰਹੀ। ਪੂਛ ਐ ਜਾ ਕੇ ਖੜਾ ਹੈ। ਦੇਖੀ। ਹਾਂਜੀ, ਕੀ ਹੋ ਗਿਆ? ਸੈਡ ਫੀਲ ਹੋ ਰਿਹਾ? ਕਾਹਤੇ?
ਪਤਾ ਨਹੀਂ।
ਕਿਉਂ? ਲੈ, ਪਿਛਲੇ ਤਾਂ ਢਿੱਲੇ ਪਾੜੇ ਨੇ।
ਕੇ ਲੈ। ਆਏ ਤੇਰੀ।
ਕੱਢਣਾ ਕੋਈ ਪਰ ਦੁੱਧ ਦਾ।
ਸਨੈਪ ਨਹੀਂ ਬਣਾਈ ਇਹਦੇ ਰੱਖ ਤੇ। ਹਲੋ, ਹੁਣੀ ਯਾਰ ਕਿੱਥੇ ਜਾਣਾ?
ਫਾਲਤੂ ਕਰੀ ਕੁਛ ਨਹੀਂ।
ਬਣਾ ਲੂੰਗੀ ਹੁਣੀ। ਦੁੱਧ ਪੀ ਲਵੇ ਅਗਲਾ, ਤਕੜਾ ਹੋ ਜਾਵੇ, ਤੇਰਾ ਮੁਕਾਬਲਾ ਕਰਨ ਜੋਗਾ।
ਮੁਕਾਬਲੇ ਦਾ ਮੈਂ ਤਾਂ ਕੁਸ਼ਤੀ ਖੇਲੀ ਮੁਕਾਬਲੇ ਨੂੰ ਮੈਂਨੇ।
ਅਗਲਾ ਵੀ ਤਾਂ ਤਕੜਾ ਹੋਣਾ ਚਾਹੀਦਾ।
ਚਲੋ ਫਿਰ ਕੁਸ਼ਤੀ ਖੇਲੋ।
ਪਾਵਰਫੁਲ ਹੋਣਾ ਚਾਹੀਦਾ ਹੈ। ਦੁੱਧ ਪੀ ਕੇ ਹੁਣ ਇਹ ਹੋ ਜਾਊਗਾ ਤਾਕਤਵਰ।
ਕੁਸ਼ਤੀ ਖੇਲੂੰ ਮੈਂ, ਕੁਸ਼ਤੀ ਖੇਲੂੰ ਮੈਂ ਕਿ ਕਬੱਡੀ?
ਤੈਨੂੰ ਮੈਂ ਟੱਕਰਾਂ ਮਾਰੂੰਗਾ, ਇਹ ਹੋ ਜਾਣ ਦੇ ਮਾੜਾ ਜਿਹਾ, ਦੋ ਚਾਰ ਦਿਨ ਦਾ ਦੇਖੀ ਤੈਨੂੰ।
ਕਬੱਡੀ ਖੇਲੂੰਗਾ ਫਿਰ ਮੈਂ।
ਕਬੱਡੀ?
ਇਹ ਕਬੱਡੀ, ਕਬੱਡੀ।
ਕੱਟੀ ਉਹ ਬੜੀ ਕੱਟੀ ਸਾਊ ਆ, ਤਾਂ ਉਹਦੇ ਲਵੇ ਖੜੀ ਹੈ। ਇਹਦੇ ਕਰਕੇ ਖੜੀ ਹੈ।
ਓਏ ਹੈਰਾਨ ਕਰਦੀ, ਉਹ ਤਾਂ ਕੁਛ ਖਾਂਦੀ ਨਹੀਂ ਹੈ। ਉਹਦੇ ਕੱਲੀ ਰਹਿ ਕੇ ਖੁਸ਼ ਹੈ। ਦਿਨ ਚ ਤਾਂ ਉਹਨੂੰ ਕੱਲੀ ਹੀ ਬੰਨ੍ਹਦੇ ਕਰੋ ਜਦ ਛਾਂ ਹੁੰਦੀ ਹੈ ਬਾਹਰ। ਖੁਸ਼ ਨਹੀਂ ਹੈਗੀ ਉਹ ਉੱਥੇ। ਹਾਂਜੀ।
ਮੈਂ ਪਹਿਲਾਂ ਹੀ ਛੱਡੇ ਬਸ, ਮੂਹਰੇ ਬੰਨੇ ਜੋ।
ਹਾਂ, ਹਾਂ, ਹਾਂ। ਕੁਛ ਦਿਨ ਕਰੂ ਵੀ ਆਰਾਮ।
ਨਾ, ਲੱਤ ਨਹੀਂ ਚੱਕਦੀ। ਇਹਨੂੰ ਲੱਤ ਚੱਕਦੀ।
ਡੰਡਾ ਦੇ ਦਿਓ ਜੀ ਸਾਡਾ। ਰੋਡੂ ਜਿਹਾ ਸਿਰ ਹੈ ਨਾ ਛੋਟਾ ਜਿਹਾ, ਰੱਸੀ ਢਿੱਲੀ ਹੋ ਜਾਂਦੀ ਹੈ। ਕਿ ਨਹੀਂ? ਲਓ ਜੀ, ਪੀ ਲਿਆ ਬੱਚੜੇ ਨੇ ਦੁੱਧ। ਫ੍ਰੀ ਸਟਾਈਲ। ਆਪਾਂ ਆਰਾਮ ਨਾਲ ਬੈਠੇ ਦੁੱਧ ਪੀ ਰਹੇ ਹਾਂ। ਲਿਟੇ ਜਾਂਦਾ ਨਾ ਦੁੱਧ ਪੀਂਦਾ, ਦੇਖਿਓ ਕਿਵੇਂ ਲਿਟ ਜੂਗਾ ਹੁਣ ਇਹ। ਐ ਨਹੀਂ ਵੀ ਮਾੜੀ ਗਰਦਨ ਉੱਪਰ ਕਰਕੇ ਇਹਦੇ ਹੇਠਾਂ ਸਿਰ ਤੇ ਹੱਥ ਜਿਹਾ ਰੱਖ ਲਿਆ ਕਰੋ। ਡਿਸਟਰਬ ਹੋ ਰਿਹਾ। ਲੋ ਆਂਦੇ ਸਾਰ ਪਹਿਲਾਂ ਕੁਛ ਨਹੀਂ ਪੁੱਛਿਆ, ਕੁਛ ਨਹੀਂ ਚਾਹੀਦਾ ਹੈ। ਪਹਿਲਾਂ ਮੈਨੂੰ ਪਤਾ ਹੀ ਵੀ ਇਹ ਛੋਟੇ ਬੇਬੀ ਨੂੰ ਮਿਲਣ ਆਊਗਾ, ਇਹ ਤਾਂ ਕਿਊਟ ਬੱਚਾ ਹੈ, ਕਿਊਟ ਬੱਚੇ ਨੂੰ ਮਿਲਣ ਆਊਗਾ, ਜਮੀਂ ਛੋਟਾ ਜਿਹਾ ਹੈ। ਤਨੇ ਯਾਦ ਕਰਿਆ ਇਹਨੂੰ ਸਵੇਰੇ ਸਕੂਲ 'ਚ। ਧੁੱਪ 'ਚ ਬੈਠ ਗਿਆ ਇਹ, ਹੌਂਕ ਰਿਹਾ ਏ। ਹੁਣ ਛਾਂ 'ਚ ਕਰਿਆ ਮੈਂ। ਆ ਧੁੱਪ 'ਚ ਬੈਠ ਗਿਆ ਜਾ ਕੇ, ਪਤਾ ਨਹੀਂ ਹੈ ਅਜੇ ਇਹਨੂੰ। ਇੱਧਰ ਨੂੰ ਲੰਘ ਜਾਂਦਾ ਹੈ ਧੁੱਪ 'ਚ ਨੂੰ। ਇਹ ਤਾਂ ਬਹੁਤ।
ਸਕੂਲੋਂ। ਕੱਲ੍ਹ ਤੋਂ ਸਕੂਲ ਆ ਰਿਹਾ।
ਅੱਛਾ ਜੀ।
ਜਦ ਇਹ ਹੋਇਆ ਨਾ, ਮੈਂ ਤਾਂ
ਅੱਛਾ।
ਸਕੂਲ ਲਿਆ।
ਪੁੱਛਾਂਗੇ ਆਪਾਂ ਵੀ ਨਾਮ ਕਿਹੜਾ ਰੱਖਿਆ ਸੀ ਭਾਈ। ਛੋਟਾ ਕਟਰੂ। ਹੈ ਤਾਂ ਇਹ ਬਛਰੂ ਹੈ, ਜਮੀ ਛੋਟਾ ਜਿਹਾ ਹੈ। ਇਹ ਜ਼ਿਆਦਾ ਹੀ ਛੋਟਾ ਬਛਰੂ। ਦੁੱਧ ਉਹ ਕਰ ਰਿਹਾ। ਹੋਰ ਰਿੰਗੀ ਜਾਂਦੀ ਦੇਖ ਦੇਖ ਕੇ।
ਮੈਂ ਗੋਦੀ ਚੱਕ ਕੇ ਸਕੂਲ ਲੈ
ਬੈਗ ਚ ਪਾ ਕੇ ਲੈ ਜਾਈਂ, ਮੂੰਹ ਕੱਢ ਲਈਂ ਇਹਦਾ ਬਾਹਰ।
ਇਹਦੇ ਇੱਕ ਨੂੰ ਪਾਣਾ ਹੈ।
ਹਾਂ, ਹੀ ਆ।
ਟੈਕਨੋਲੋਜੀ।
ਪੈਰ ਚਿੱਟੇ ਨੇ। ਥੋੜੀ ਥੋੜੀ ਭਵਿੱਖਬਾਣੀ ਠੀਕ ਹੋ ਗਈ ਆਪਣੀ, ਅੱਧੀ ਅੱਧੀ ਗਲਤ ਹੋ ਗਈ। ਚੱਲ ਆ ਜਾ ਅੰਦਰ, ਚਾਹ ਪਾਣੀ ਪੀ, ਫਿਰ ਆ ਕੇ ਉਰੀ ਬੈਠ ਜੀ। ਓਏ ਓਏ ਟਿੱਡੂ, ਰਿਐਕਟ ਕਰ।
ਟਿੱਡੂ ਆ।